Hello guys, welcome back to my vlog. ਉਮੀਦ ਕਰਦਾ ਜੀ ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਇੱਕ ਦਿਨ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਕਿ ਦੇਖੋ ਜੀ ਧੁੰਦ ਪੈ ਗਈ ਹੈ, ਬਟ ਧੁੰਦ ਦੇ ਵਿੱਚ ਠੰਡ ਨਹੀਂ ਹੈਗੀ, ਇਕੱਲੀ ਧੁੰਦ ਧੁੰਦ ਆ, ਹੈ ਨਾ, ਸੂਰਜ ਨਹੀਂ ਨਿਕਲਿਆ। ਪਰ ਅੱਜ ਧੁੰਦ ਵੀ ਬਹੁਤ ਆ ਅਤੇ ਠੰਡ ਵੀ ਬਹੁਤ ਆ, ਸੀਤ ਵੀ ਬਹੁਤ ਆ ਅਤੇ ਸੂਰਜ ਨਹੀਂ ਨਿਕਲਿਆ। ਮੈਨੂੰ ਨਹੀਂ ਲੱਗਦਾ ਕਿ 10-12 ਦਿਨ ਤੋਂ ਪਹਿਲਾਂ ਸੂਰਜ ਨਿਕਲੂਗਾ। ਜਿਵੇਂ ਆਪਾਂ ਹੋਰ ਸਾਰੇ ਮੌਸਮ ਦਾ ਆਨੰਦ ਲੈਂਦੇ ਹਾਂ, ਉਸ ਤਰ੍ਹਾਂ ਹੀ ਆਪਾਂ ਇਸ ਮੌਸਮ ਦਾ ਵੀ ਆਨੰਦ ਲੈਣਾ ਵਾ, ਇਸ ਧੁੰਦਾਂ ਦਾ ਵੀ ਆਨੰਦ ਲੈਣਾ ਵਾ। ਬਟ ਆਪਾਂ ਇਸ ਤਰ੍ਹਾਂ ਦਾ ਆਨੰਦ ਇਸ ਮੌਸਮ ਦੇ ਵਿੱਚ ਨਹੀਂ ਲੈਣਾ ਜਿਸ ਦੇ ਨਾਲ ਸਾਡੇ ਗੁਰੂ ਸਾਹਿਬ ਸਾਡੇ ਤੋਂ ਨਿਰਾਸ਼ ਹੋ ਜਾਣ। ਮੌਜ ਮਸਤੀ ਕਰੋ, ਬਟ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਰੱਖ ਕੇ ਫੇਰ ਮੌਜ ਮਸਤੀ ਕਰਨੀ ਇਸ ਦਸੰਬਰ ਦੇ ਮਹੀਨੇ ਵਿੱਚ, ਇਸ ਪੋਹ ਦੇ ਮਹੀਨੇ ਵਿੱਚ। ਅਸੀਂ ਤਾਂ ਅਕਿਰਤ ਘਾਣ ਆ। ਅਕਿਰਤ ਘਾਣ ਮੀਨਜ਼ ਜਿਹੜਾ ਕਿਸੇ ਦੇ ਕੀਤੇ ਹੋਏ ਉਪਕਾਰਾਂ ਨੂੰ ਭੁੱਲ ਜਾਂਦਾ। ਸਾਡੇ ਗੁਰੂ ਨੇ ਸਾਡੇ ਵਾਸਤੇ ਬਹੁਤ ਉਪਕਾਰ ਕੀਤੇ ਨੇ, ਬਹੁਤ ਕੁਛ ਕੁਰਬਾਨ ਕੀਤਾ ਸਾਡੇ ਤੋਂ। ਅਸੀਂ ਉਹਨਾਂ ਦੇ ਕੀਤੇ ਹੋਏ ਅਹਿਸਾਨ ਨੂੰ ਅੱਜ ਭੁੱਲ ਚੁੱਕੇ ਹਾਂ। ਪਿੱਛੇ ਜਿਹੇ ਭਾਈ ਮਨਿੰਦਰ ਸਿੰਘ ਨੇ ਇੱਕ ਗੀਤ ਬੋਲਿਆ ਸੀਗਾ, ਸੁਣ ਕਲਗੀ ਆਲੇ ਦਾਤਿਆ ਮੈਂ ਹੱਥ ਬੰਨ੍ਹ ਅਰਜ਼ ਗੁਜ਼ਾਰੀ, ਕੋਈ ਆਪਣੇ ਵਰਗਾ ਭੇਜ ਦੇ ਤੇਰੀ ਕੌਮ ਖਿੱਲਰ ਗਈ ਸਾਰੀ। ਹੈ ਤੇ ਗੱਲ ਸੱਚ ਹੀ, ਉਹ ਗੱਲ ਵੱਖਰੀ ਆ ਕਿ ਕੌੜੀ ਆ ਤੇ ਸਾਡੇ ਤੋਂ ਬਰਦਾਸ਼ਤ ਨਹੀਂ ਹੋਈ। ਆਪਾਂ ਸਾਰੀਆਂ ਮੌਜ ਮਸਤੀਆਂ, ਖੁਸ਼ੀ ਖੇੜੇ ਪਾਸੇ ਰੱਖ ਕੇ ਤੇ ਅੱਜ ਦੇ ਸਾਰੇ ਦਿਨ ਦੇ ਵਿੱਚ ਇਹ ਕੋਸ਼ਿਸ਼ ਕਰਨੀ ਆ ਕਿ ਆਪਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰੀਏ, ਉਹਨਾਂ ਦੇ ਗੁਣ ਗਣਾਈਏ। ਤੇ ਯਾਦ ਆਪਾਂ ਤਾਂ ਕਰ ਸਕਦੇ ਹਾਂ ਜੇ ਸਾਡੇ ਦਿਲ ਦੇ ਅੰਦਰ ਅਹਿਸਾਸ ਹੋਊਗਾ। ਅਹਿਸਾਸ ਵੇਖੋ, ਆਪਣੇ ਘਰ ਦੇ ਵਿੱਚੋਂ ਕੋਈ ਇੱਕ ਦੋ ਜੀਅ ਤੁਰ ਜਾਵੇ ਤੇ ਅਸੀਂ ਨਾਲ ਤੁਰਨ ਤੱਕ ਤਿਆਰ ਹੁੰਦੇ ਹਾਂ। ਤੇ ਹੈ ਤੇ ਉਹ ਵੀ ਇੱਕ ਬਾਪ ਸੀਗਾ ਜਿਹਨੇ ਆਪਣੇ ਚਾਰ ਪੁੱਤ ਸ਼ਹੀਦ ਕਰਵਾਏ ਆ। ਬਾਜਾਂ ਵਾਲਿਆ ਤੇਰੀਆਂ ਰਹਿਮਤਾਂ ਲਈ, ਰੋਮ ਰੋਮ ਸਾਡਾ ਕਰਜ਼ਦਾਰ ਤੇਰਾ। ਭਾਵੇਂ ਲੱਖਾਂ ਸੈਂਕੜੇ ਵੀ ਜਨਮ ਲੈ ਲਈਏ, ਨਹੀਂ ਸਕਦੇ ਕਰਜ਼ ਉਤਾਰ ਤੇਰਾ। ਸਾਡੇ ਲਈ ਝੱਲੇ ਨੇ ਤੂੰ ਕਸ਼ਟ ਦਾਤਾ, ਸਾਡੇ ਲਈ ਤੂੰ ਝੱਲੇ ਨੇ ਕਸ਼ਟ ਦਾਤਾ, ਸਾਡੀ ਖਾਤਰ ਹੀ ਗਿਆ ਪਰਿਵਾਰ ਤੇਰਾ। ਉਹ ਜ਼ੋਰਾਵਰ ਤੇ ਫਤਿਹ ਸਿੰਘ ਭੁੱਲਣੇ ਨਹੀਂ, ਨਹੀਂ ਭੁੱਲਣਾ ਅਜੀਤ ਜੁਝਾਰ ਤੇਰਾ। ਜ਼ੋਰਾਵਰ ਤੇ ਫਤਿਹ ਸਿੰਘ ਭੁੱਲਣੇ ਨਹੀਂ, ਨਹੀਂ ਭੁੱਲਣਾ ਅਜੀਤ ਜੁਝਾਰ ਤੇਰਾ। ਤੇ ਆਓ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਚੇਤੇ ਵਿੱਚ ਰੱਖ ਕੇ ਤੇ ਆਪਾਂ ਚੱਲੇ ਹਾਂ ਅੱਜ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਤੇ ਉਹ ਗੁਰਦੁਆਰਾ ਸਾਹਿਬ ਘਰ ਤੋਂ ਕੁਛ ਦੂਰੀ ਤੇ ਆ, ਕੁਛ ਕਿਲੋਮੀਟਰ, ਕਾਫੀ ਕਿਲੋਮੀਟਰ ਦੀ ਦੂਰੀ ਤੇ ਆ। ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਕੇ ਦੱਸਾਂਗੇ ਕਿ ਆਪਾਂ ਕਿਹੜੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਏ ਆ। ਤੇ ਆਪਣੇ ਤਕਰੀਬਨ ਸਾਰੇ ਫੈਮਿਲੀ ਮੈਂਬਰ ਤਿਆਰ ਹੋ ਗਏ ਆ। ਗੱਡੀਆਂ ਦੇ ਵਿੱਚ ਥੋੜ੍ਹਾ ਜਿਹਾ ਸਮਾਨ ਰੱਖਣ ਤੋਂ ਬਾਅਦ ਆਪਾਂ ਚੱਲ ਪੈਣਾ ਜੀ ਗੁਰਦੁਆਰਾ ਸਾਹਿਬ ਨੂੰ।
ਆਪਾਂ ਇੱਕਦਮ ਰੈਡੀ ਆ ਜੀ, ਘਰੋਂ ਲੱਗੇ ਆ ਚੱਲਣ। ਫੈਮਿਲੀ ਮੈਂਬਰ ਗੱਡੀਆਂ 'ਚ ਬੈਠ ਗਏ ਨੇ। ਆਹ ਪੋਸਟਰ ਆਪਾਂ ਪਿਛਲੀ ਵਾਰੀ ਬਣਵਾਇਆ ਸੀਗਾ ਤੇ ਇਹ ਆਪਾਂ ਗੱਡੀ ਦੇ ਪਿੱਛੇ ਲਾ ਲਿਆ ਵਾ। ਇੱਧਰ ਇੱਕ ਜਾਮ ਲੱਗਾ ਬਹੁਤ ਤਗੜਾ, ਮਖੂ ਫਾਟਕ ਆ, ਉਹਦੇ ਕਰਕੇ ਜਾਮ ਲੱਗ ਜਾਂਦਾ ਬਹੁਤ ਜ਼ਿਆਦਾ। ਤੇ ਹੁਣ ਵੀ ਜੇ ਆਪਾਂ ਜਾਮ ਥਾਣੀ ਹੁੰਦੇ ਤੇ ਘੱਟੋ ਘੱਟ ਆਪਾਂ ਨੂੰ ਘੰਟੇ ਤੋਂ 1.5 ਘੰਟੇ ਆਪਾਂ ਜਾਮ 'ਚ ਹੀ ਫਸੇ ਰਹਿਣਾ ਸੀ। ਇਸ ਕਰਕੇ ਆਹ ਕੱਚੇ ਕੱਚੇ ਇੱਕ ਰਸਤਾ ਹੈਗਾ ਵਾ, ਇੱਧਰ ਦੀ ਆਪਾਂ ਪਾ ਲਈ ਗੱਡੀ। ਇੱਕ ਆਪਾਂ ਘਰੋਂ ਨਿਕਲਦੇ ਨਿਕਲਦੇ ਲੇਟ ਹੋ ਗਏ, ਇੱਕ ਆਪਾਂ ਨੂੰ ਹਰੀਕੇ ਕਾਫੀ ਟ੍ਰੈਫਿਕ ਮਿਲ ਗਿਆ ਤੇ ਟ੍ਰੈਫਿਕ ਕਾਰਨ ਆਪਾਂ ਹੋਰ ਲੇਟ ਹੋ ਗਏ। ਆਪਾਂ ਪੀਣੀ ਸੀ ਚਾਹ, ਆਪਾਂ ਰੈਸਟੋਰੈਂਟ ਲੱਭਦੇ ਲੱਭਦੇ ਤੇ ਕਾਫੀ ਪੈਂਡਾ ਤੈਅ ਕਰ ਆਏ ਆ। ਤੇ ਹੁਣ ਆਪਾਂ ਆ ਗਏ ਆ ਇਸ ਟਾਈਮ ਗੋਨਿਆਣੇ, ਤੇ ਗੋਨਿਆਣੇ ਆਣ ਕੇ ਆਪਾਂ ਲੱਗੇ ਆ ਪੀਣ ਚਾਹ, ਤੇ ਚਾਹ ਪੀ ਕੇ ਤੇ ਫਿਰ ਆਪਾਂ ਚੱਲਦੇ ਆਂ ਅੱਗੇ। ਚਾਹ ਪਾਣੀ ਪੀ ਲਿਆ ਜੀ ਤੇ ਹੁਣ ਆਪਾਂ ਲੱਗੇ ਆ ਜੀ ਚੱਲਣ ਇੱਥੋਂ। ਹਨੇਰਾ ਕਾਫੀ ਹੋ ਗਿਆ ਏ।
ਹਾਂ, ਉਹਨਾਂ ਪਿੱਛੇ ਕਰ ਦੇਣਾ ਆਪਾਂ, ਅੱਗੇ ਲੱਗ ਜਾਣਾ।
ਸਫ਼ਰ ਪੂਰਾ ਕਰਦੇ ਹੋਏ ਆਪਣੀ ਮੰਜ਼ਿਲ ਤੇ ਪਹੁੰਚ ਚੁੱਕੇ ਹਾਂ ਜੀ। ਆਪਾਂ ਪਹੁੰਚ ਗਏ ਹਾਂ ਜੀ ਸਾਬੋ ਕੀ ਤਲਵੰਡੀ, ਜਿੱਥੇ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਮ ਲਿਆ ਸੀਗਾ। ਲਾਸਟ ਜੰਗ ਹੋਈ ਸੀਗੀ ਖਦਰਾਣੇ ਦੀ ਢਾਬ ਤੇ। ਖਦਰਾਣੇ ਦੀ ਢਾਬ ਉਹ ਹੈ ਜੀ ਸ੍ਰੀ ਮੁਕਤਸਰ ਸਾਹਿਬ। ਸ੍ਰੀ ਮੁਕਤਸਰ ਸਾਹਿਬ ਖਦਰਾਣੇ ਦੀ ਢਾਬ ਤੇ ਜੰਗ ਹੋਈ ਸੀਗੀ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਅਸਥਾਨ ਤੇ ਰੁਕ ਗਏ ਸੀਗੇ, ਦਮ ਲਿਆ ਸੀਗਾ, ਸਾਹ ਲਿਆ ਸੀਗਾ। ਇਸ ਗੁਰਦੁਆਰੇ ਦਾ ਨਾਮ ਵੀ ਦਮਦਮਾ ਸਾਹਿਬ, ਮੀਨਜ਼ ਕਿ ਦਮ ਲਿਆ ਸੀਗਾ ਮਹਾਰਾਜ ਨੇ। ਅੱਜ ਆਪਾਂ ਉੱਥੇ ਪਹੁੰਚੇ ਹਾਂ ਜੀ, ਸਰਾਂ 'ਚ ਰੂਮ ਲੈ ਲਿਆ ਆਪਾਂ ਤੇ ਉਸ ਤੋਂ ਬਾਅਦ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਤੇ ਫਿਰ ਆਪਾਂ ਨਮਸਕਾਰ ਕਰਾਂਗੇ ਗੁਰਦੁਆਰਾ ਸਾਹਿਬ ਦੇ। ਵੈਸੇ ਤਾਂ ਮੇਨ ਦਰਬਾਰ ਬੰਦ ਹੋ ਚੁੱਕਾ ਹੈ ਤੇ ਛੋਟਾ ਗੁਰਦੁਆਰਾ ਸਾਹਿਬ ਓਪਨ ਹੈ, ਆਪਾਂ ਉਹਦੇ ਦਰਸ਼ਨ ਕਰ ਲੈਂਦੇ ਹਾਂ ਹੁਣ। ਸ਼ਹੀਦੀ ਦਿਹਾੜਿਆਂ ਦੇ ਕਰਕੇ ਨਾਲੇ ਸ਼ਾਮ ਨੂੰ ਸਿਮਰਨ ਕਰਵਾਇਆ ਜਾਂਦਾ ਹੈ ਤੇ ਨਾਲੇ ਦੁੱਧ ਦੀ ਸੇਵਾ ਚੱਲਦੀ ਹੈ।
ਗੁਰ ਪਾਰਸ ਹਮ ਲੋਹ, ਮਿਲ ਕੰਚਨ ਹੋਇਆ ਰਾਮ, ਜੋਤੀ ਜੋਤ ਮਿਲਾਏ, ਕਾਇਆ ਗੜ ਸੋਭਿਆ ਰਾਮ, ਕਾਇਆ ਗੜ ਸੋਭਿਆ, ਮੇਰਾ ਪ੍ਰਭ ਮੋਹਿਆ, ਕਿਆ ਪਾਪੇ ਰਾਤ ਕਰ।
ਟਾਈਮ ਬਹੁਤ ਹੋਈ ਜਾਂਦਾ ਵਾ, ਆਪਾਂ ਪ੍ਰਸ਼ਾਦਾ ਛਕ ਲਈਏ ਪਹਿਲਾਂ ਤੇ ਫਿਰ ਕਰਦੇ ਹਾਂ ਵਲੌਗ the and. ਪ੍ਰਸ਼ਾਦਾ ਛਕ ਕੇ ਤੇ ਆਪਾਂ ਆ ਗਏ ਹਾਂ ਜੀ ਬਾਹਰ ਚਾਹ ਪੀਣ। ਇਹ ਦੇਖੋ ਜੀ, ਪ੍ਰਸ਼ਾਦਾ ਪਾਣੀ ਛਕ ਕੇ ਤੇ ਸਾਡੀਆਂ ਸੰਗਤਾਂ ਫੇਰ ਆ ਕੇ ਬੈਠ ਗਈਆਂ ਨੇ ਕੈਫੇ ਤੇ। ਕਹਿੰਦੇ ਆ ਕਿ ਚਾਹ ਬਾਹਰੋਂ ਹੀ ਪੀਣੀ ਆ।
ਅਸੀਂ ਕੁਛ ਜ਼ਿਆਦਾ ਨਹੀਂ ਪੀਣਾ ਹੈਗਾ, ਸਿਰਫ ਇੱਕ ਚਾਹ ਪੀਣੀ ਹੈ।
ਲੱਗ ਗਿਆ ਜੇ ਪਤਾ? ਜ਼ਿਆਦਾ ਕੁਛ ਨਹੀਂ ਪੀਣਾ।
ਫਰਾਈਜ਼ ਤੇ ਚਾਹ ਪੀਤੀ ਆ, ਕਿਸੇ ਨੇ ਕੁਛ ਖਾਣਾ?
ਆਹ ਫਰਾਈਜ਼ ਜਿਹੜੇ ਆ, ਉਹੀ ਵਾਲੇ ਨੇ ਨਾ, ਪੇਰੀ ਪੇਰੀ।
ਤਰ੍ਹਾਂ ਦੀਆਂ ਦਾਤਾਂ, ਦੇਸ਼ ਚੋਂ
ਇਹ ਕੀ ਚੀਜ਼ਾਂ ਹੁੰਦੀਆਂ ਵਾ?
ਮਹਿੰਗੇ ਮੁੱਲ ਲਈ।
ਉਹ ਆ ਗੋਲ ਗੋਲ ਜਿਹੇ ਬਾਕਸ ਹੁੰਦੇ ਆ, ਹੋਰ ਕੀ ਆ?
ਨਹੀਂ, ਫਰਾਈਜ਼ ਹੀ ਆ।
ਮੈਂ ਭਾਜੀ ਨੂੰ ਦੱਸ ਦੇਣੇ ਵੀ ਡਾਉਣਾ ਵਾਲਾ ਜੀ।
ਆਹ, ਡਾਉਣਾ ਬੜਾ ਹੀ ਅਸੀਂ ਤੈਨੂੰ।
ਜਾ ਯਾਰ, ਫਰਿੱਜ ਚੋਂ ਮੱਝ ਦੀ ਬੋਤਲ ਲਿਆ।
ਗੁਜ਼ਾਰਿਆ ਮੈਂ। ਚਾਰ ਪੁੱਤਰ ਬਖਸ਼ੇ ਸਨ ਪ੍ਰਮਾਤਮਾ ਨੇ, ਜੋੜਾ ਜੋੜਾ ਕਰਕੇ ਉਹ ਵੀ ਵਾਰਿਆ ਮੈਂ। ਉਹ ਮੱਤ ਸ਼ਹਿਨਸ਼ਾਹ ਸਿੰਘੋ ਕਹੋ ਮੈਨੂੰ, ਕਿਸ਼ਤਾਂ ਵਿੱਚ ਤਾਂ ਕਰਜ਼ ਉਤਾਰਿਆ।
ਬਹੁਤ ਮਤਲਬ ਕਿ ਫਿਲਮੀ ਤੇ ਉੱਚੀਆਂ ਸੁਰਾਂ 'ਚ ਕੀਰਤਨ ਕਰਦਾ। ਇੱਕ ਹੋਰ ਆ ਮੁੰਡਾ।
ਆਪਾਂ ਜੀ ਆ ਗਏ ਆ ਜੀ ਰੂਮ ਦੇ ਵਿੱਚ ਤੇ ਹੁਣ ਆਪਾਂ ਸੈਟਿੰਗ ਕਰ ਲਈ ਆਪਣੀ, ਟਰਬਨ ਲਾ ਕੇ ਤੇ ਪੈ ਜਾਈਏ ਲੰਮੇ। ਸਵੇਰੇ ਉੱਠਾਂਗੇ ਅੰਮ੍ਰਿਤ ਵੇਲੇ ਤੇ ਉੱਠ ਕੇ ਕਰਾਂਗੇ ਦਰਸ਼ਨ। ਇਸ ਸਰਾਂ ਦਾ ਵੀ ਵਿਊ ਬਹੁਤ ਵਧੀਆ ਏ। ਅਸੀਂ ਪਹਿਲੀ ਵਾਰੀ ਇਸ ਸਰਾਂ ਦੇ ਵਿੱਚ ਰੁਕਣ ਲੱਗੇ ਆਂ। ਜ਼ਿਆਦਾਤਰ ਆਪਾਂ ਉਧਰ ਦੂਜੀ ਸਰਾਂ ਦੇ ਵਿੱਚ ਹੀ ਰੁਕੀਦਾ ਏ। ਬਹੁਤ ਵਧੀਆ ਪਾਰਕਾਂ ਬਣੀਆਂ ਵਾ, ਖੁੱਲ੍ਹੀ ਹਵਾ ਵਗ ਰਹੀ ਆ ਠੰਡੀ ਠੰਡੀ। ਜੇ ਤੁਹਾਨੂੰ ਮੇਰਾ ਅੱਜ ਦਾ ਇਹ ਵਲੌਗ ਸਾਰਾ ਵਧੀਆ ਲੱਗਾ ਹੋਵੇ ਤੇ ਪਲੀਜ਼ ਇਸ ਵਲੌਗ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਇੱਕ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ।